ਮੈਂ ਧੀਰਜ ਸ਼ਰਮਾ ਐਡਵੋਕੇਟ। ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਰਸ਼ੀਆ ਵਿੱਚ ਵਰਲਡ ਚੈਂਪੀਅਨਸ਼ਿਪ ਹੋਈ ਹੈ, ਉਹਦੇ ਵਿੱਚ ਰਾਹੁਲ ਸ਼ਰਮਾ ਜੀ ਨੇ ਤਿੰਨ ਗੋਲਡ ਮੈਡਲ ਜਿੱਤੇ ਨੇ, ਜੋ ਕਿ ਸਾਡੇ ਇੰਡੀਆ ਵਾਸਤੇ, ਪੰਜਾਬ ਵਾਸਤੇ ਤੇ ਗੁਰਦਾਸਪੁਰ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ। ਰਾਹੁਲ ਜੀ ਨੇ ਗੁਰਦਾਸਪੁਰ ਦਾ ਨਹੀਂ ਬਲਕਿ ਪੂਰੇ ਭਾਰਤ ਦਾ ਨਾਮ ਰੋਸ਼ਨ ਕੀਤਾ ਹੈ। ਪੂਰੇ ਵਰਲਡ ਵਿੱਚੋਂ ਤਿੰਨ ਗੋਲਡ ਮੈਡਲ ਜਿੱਤਣਾ ਬਹੁਤ ਵੱਡੀ ਗੱਲ ਹੈ। ਮੈਂ ਇਹਨਾਂ ਨੂੰ ਦਿਲੋਂ ਧੰਨਵਾਦ ਕਰਦਾ ਹਾਂ। ਇਹਨਾਂ ਨੇ ਆਪਣੇ ਦਿਨ ਰਾਤ ਜੀ ਤੋੜ ਮਿਹਨਤ ਕਰਕੇ ਸਾਡੇ ਗੁਰਦਾਸਪੁਰ ਦਾ ਨਾਮ ਪੂਰੇ ਵਰਲਡ ਵਿੱਚ ਰੋਸ਼ਨ ਕੀਤਾ ਹੈ। ਦੇਖੋ ਜੀ, ਰਾਹੁਲ ਜੀ ਨੇ ਪੂਰੇ ਇੰਡੀਆ ਵਿੱਚ ਰਸ਼ੀਆ 'ਚ ਜਾ ਕੇ ਤਿੰਨ ਗੋਲਡ ਮੈਡਲ ਜਿੱਤੇ ਹੈ, ਉਹ ਬਹੁਤ ਵੱਡੀ ਗੱਲ ਹੈ। ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਇਸ ਟਾਈਮ ਮੇਰੇ ਲਾਗੇ ਰਾਹੁਲ ਜੀ ਬੈਠੇ ਹੈ। ਉਹਨੇ ਸਾਡੇ ਗੁਰਦਾਸਪੁਰ ਨੂੰ ਪੂਰੇ ਵਰਲਡ ਵਿੱਚ ਫੇਮਸ ਕਰਤਾ ਹੈ। ਅੱਗੇ ਗੁਰਦਾਸਪੁਰ ਨੂੰ ਸਾਡੇ ਇੰਡੀਆ ਵਿੱਚ ਹੀ ਪਤਾ ਸੀ ਕਿ ਕੋਈ ਗੁਰਦਾਸਪੁਰ ਹੈਗਾ, ਪਰ ਹੁਣ ਵਰਲਡ ਵਿੱਚ ਹੀ ਉਹਨਾਂ ਨੇ ਸਾਡੇ ਗੁਰਦਾਸਪੁਰ ਦਾ ਨਾਮ ਰੋਸ਼ਨ ਕੀਤਾ ਹੈ। ਦੇਖੋ ਜੀ, ਰਾਹੁਲ ਜੀ ਬਹੁਤ ਮਿਹਨਤ ਕਰ ਰਹੇ ਹੈ। ਉਹਨਾਂ ਨੂੰ ਜਿੱਦਾਂ ਦੀ ਵੀ ਸਾਡੀ ਐਨਜੀਓ ਹੈਲਪਿੰਗ ਹੈਂਡ ਵੱਲੋਂ ਕੋਈ ਕਿਸੇ ਚੀਜ਼ ਦੀ ਵੀ ਸਪੋਰਟ ਹੋਏਗੀ, ਆਪਾਂ ਦਿਨ ਰਾਤ ਇਹਨਾਂ ਵਾਸਤੇ ਹਾਜ਼ਰ ਹਾਂ, ਕਿਉਂਕਿ ਇੱਦਾਂ ਦੇ ਪਲੇਅਰ ਜਿਹੜੇ ਦੇਸ਼ ਦਾ ਮਾਣ ਵਧਾਉਂਦੇ ਆ, ਉੱਦਾਂ ਦੇ ਉੱਦਾਂ ਦੀ ਸ਼ਖਸੀਅਤ ਦੀ ਆਪਾਂ ਨਾਲ ਰਹਿ ਕੇ ਆਪਾਂ ਫਖਰ ਮਹਿਸੂਸ ਕਰਾਂਗੇ। ਜੇ ਸਾਡੀ ਕੋਈ ਕਿਸੇ ਤਰ੍ਹਾਂ ਦੀ ਸੇਵਾ 'ਚ ਸਾਡੀ ਡਿਊਟੀ ਲਗਾਉਣਗੇ ਤਾਂ ਆਪਾਂ ਸਿਰ ਮੱਥੇ ਉਹਨਾਂ ਦੀ ਡਿਊਟੀ ਨਿਭਾਉਣ ਵਾਸਤੇ ਤਿਆਰ ਹੋਵਾਂਗੇ।
ਸਰ, ਇਹ ਮੇਰਾ ਦਸ ਸਾਲ ਦਾ ਸਫ਼ਰ ਹੈ ਜੀ। ਅੱਜ ਦਸ ਸਾਲ ਦੀ ਮਿਹਨਤ ਮੇਰੀ ਰੰਗ ਲੈ ਆਈ ਹੈ ਜੀ। ਔਰ ਗੁਰਦਾਸਪੁਰ ਪਹੁੰਚਣ ਤੋਂ ਪਹਿਲਾਂ ਤਾਂ ਮੇਰੇ ਤਹਿ ਮਤਲਬ ਗੁਰਦਾਸਪੁਰ ਵਾਸੀਆਂ ਦਾ ਤਹਿ ਦਿਲੋਂ ਮੈਂ ਧੰਨਵਾਦ ਕਰਦਾ। ਪਹਿਲਾਂ ਵੀ ਇਹਨਾਂ ਨੇ ਮੇਰਾ ਬਹੁਤ ਜ਼ਿਆਦਾ ਸਵਾਗਤ ਕੀਤਾ ਔਰ ਅੱਜ ਐਡਵੋਕੇਟ ਸ਼੍ਰੀ ਧੀਰਜ ਸ਼ਰਮਾ ਵੱਲੋਂ ਮੈਨੂੰ ਉਚੇਚੇ ਤੌਰ ਤੇ ਬੁਲਾ ਕੇ ਸਨਮਾਨਿਤ ਕੀਤਾ ਗਿਆ। ਇਹਨਾਂ ਵੱਲੋਂ, ਇਹਨਾਂ ਦੀ ਟੀਮ ਵੱਲੋਂ ਮੈਂ ਹੱਥ ਜੋੜ ਕੇ ਇਹਨਾਂ ਦਾ ਧੰਨਵਾਦ ਕਰਦਾ ਔਰ ਅੱਗੇ ਵੀ ਮੈਂ ਆਪਣੇ ਦੇਸ਼ ਲਈ, ਆਪਣੇ ਪੰਜਾਬ ਲਈ ਔਰ ਆਪਣੇ ਜ਼ਿਲ੍ਹੇ ਲਈ, ਗੁਰਦਾਸਪੁਰ ਲਈ ਇਸੇ ਤਰ੍ਹਾਂ ਮਿਹਨਤ ਕਰਦਾ ਰਹਾਂਗਾ। ਔਰ ਅਗਲਾ ਟੀਚਾ ਜਿਹੜਾ ਮੇਰਾ ਆ, ਉਹ ਕਾਮਨਵੈਲਥ ਗੇਮ ਜਿਹੜੀ ਆਸਟ੍ਰੇਲੀਆ ਦੇ ਵਿੱਚ ਹੋ ਰਹੀਆਂ ਨੇ, ਉਹ ਹੋਏਗਾ ਔਰ ਉਹਦੇ ਲਈ ਸਰ ਮੈਂ ਅੱਗੇ ਮਿਹਨਤ ਕਰ ਰਿਹਾ ਕਿ ਮੈਂ ਆਪਣੇ ਦੇਸ਼ ਭਾਰਤ ਲਈ, ਅੱਗੇ ਆਪਣੇ ਪੰਜਾਬ ਲਈ, ਗੁਰਦਾਸਪੁਰ ਲਈ ਸਰ ਮੈਡਲ ਲੈ ਕੇ ਆਵਾਂ। ਫਿਰ ਸਰ ਦੇਖੋ, ਜੋ ਪ੍ਰੈਕਟਿਸ ਪਹਿਲਾਂ ਚੱਲਦੀ ਸੀ, ਜੋ ਮੇਰੇ ਕੋਚ ਦਾ, ਜੋ ਮੇਰੀ ਟੀਮ ਦਾ ਔਰ ਜੋ ਸਾਡੀ ਅਕੈਡਮੀ ਦਾ ਸਰ ਜੋ ਸ਼ਡਿਊਲ ਚੱਲ ਰਿਹਾ ਸਰ, ਉਸੇ ਅਕੋਰਡਿੰਗ ਸਰ ਮੈਂ ਚੱਲ ਰਿਹਾ ਜੀ ਆਪਣੇ ਕੋਚ ਸਾਹਿਬ ਦੇ ਕਹਿਣ ਤੇ। ਜਿਸੇ ਤਰ੍ਹਾਂ ਸਰ ਮੇਰੀ ਪਹਿਲਾਂ ਤਿਆਰੀ ਚੱਲਦੀ ਸੀ, ਉਸੇ ਤਰ੍ਹਾਂ ਸਰ ਅੱਜ ਵੀ ਮੈਂ ਆਪਣੇ ਨੂੰ ਆਪਣੇ ਆਪ ਨੂੰ ਸਰ ਉੱਥੇ ਹੀ ਮਤਲਬ ਮਹਿਸੂਸ ਕਰ ਰਿਹਾ, ਉਸੇ ਤਰ੍ਹਾਂ ਮੈਂ ਆਪਣੀ ਪ੍ਰੈਕਟਿਸ ਕਰ ਰਿਹਾ ਔਰ ਆਪਣੀ ਮਿਹਨਤ ਤੇ ਸਰ ਮੈਨੂੰ ਮਾਣ ਆ ਜੀ, ਜਿੱਥੇ ਪ੍ਰਮਾਤਮਾ ਨੇ ਮੈਨੂੰ ਅੱਜ ਵਰਲਡ ਚੈਂਪੀਅਨਸ਼ਿਪ ਦਾ ਖਿਤਾਬ ਦੇ ਕੇ ਔਰ ਵਰਲਡ ਸਟਰੋਂਗਮੈਨ ਦਾ ਖਿਤਾਬ ਦੇ ਕੇ ਮੈਨੂੰ ਰਸ਼ੀਆ ਦੇ ਵਿੱਚੋਂ ਤਿੰਨ ਗੋਲਡ ਮੈਡਲ ਦਵਾਏ ਨੇ। ਔਰ ਉਮੀਦ ਕਰਦਾ, ਮੈਨੂੰ ਆਪਣੀ ਮਿਹਨਤ ਤੇ ਸਰ ਇੰਨਾ ਯਕੀਨ ਹੈਗਾ ਕਿ ਮੈਂ ਆਪਣੇ ਆਉਣ ਵਾਲੇ ਟਾਈਮ ਦੇ ਵਿੱਚੋਂ ਕਾਮਨਵੈਲਥ ਗੇਮਾਂ ਦੇ ਵਿੱਚੋਂ ਵੀ ਸਰ ਮੈਡਲ ਲੈ ਕੇ ਜ਼ਰੂਰ ਆਵਾਂਗਾ ਆਪਣੇ ਭਾਰਤ ਲਈ। ਸਰ, ਵੇਟ ਲਿਫਟਿੰਗ ਇੱਕ ਇਹੋ ਜਿਹਾ ਪ੍ਰੋਫੈਸ਼ਨ ਹੈ ਕਿ ਜਿਹੜਾ ਸਾਡੇ ਏਰੀਆ ਦੇ ਵਿੱਚ ਜਿਹੜਾ ਨਹੀਂ ਹੈਗਾ। ਸਾਡਾ ਗੁਰਦਾਸਪੁਰ ਜਿਹੜਾ, ਜਿਸ ਨੂੰ ਬੜਾ ਪਛੜਾ ਏਰੀਆ ਮੰਨਿਆ ਜਾਂਦਾ, ਇਸ ਏਰੀਆ ਦੇ ਵਿੱਚੋਂ ਕੋਈ ਮਤਲਬ ਉਚੇਚੇ ਤੌਰ ਤੇ ਇਸ ਗੇਮ ਦੇ ਵਿੱਚ ਸਰ ਅੱਜ ਤੱਕ ਕੋਈ ਨਹੀਂ ਗਿਆ। ਸਰ, ਮੈਂ ਇਸ ਪ੍ਰੋਫੈਸ਼ਨ ਨੂੰ ਇਸ ਕਰਕੇ ਚੁਣਿਆ ਕਿ ਜੋ ਇਹ ਜਿਸ ਜਿੰਨੀ ਮਿਹਨਤ ਇਸ ਗੇਮ ਦੇ ਵਿੱਚ ਲੱਗਦੀ ਹੈ, ਸ਼ਾਇਦ ਹੋਰ ਕਿਸੇ ਦੇ ਵਿੱਚ ਸ਼ਾਇਦ ਨਾ ਲੱਗੇ। ਸਰ, ਮੇਰੇ ਪ੍ਰੇਰਨਾ ਮੇਰੇ ਫਾਦਰ, ਮੇਰੇ ਕੋਚ ਸਾਹਿਬ ਜਿਨ੍ਹਾਂ ਨੇ ਮੈਨੂੰ ਪ੍ਰੇਰਿਤ ਕੀਤਾ। ਸਰ, ਲਗਾਤਾਰ ਮੈਂ ਪੰਜ ਸਾਲ ਪਹਿਲਾਂ ਹਾਰਾਂ ਹੀ ਬਰਦਾਸ਼ਤ ਕੀਤੀਆਂ ਜੀ ਦਸ ਸਾਲ ਦੇ ਸਫ਼ਰ ਦੇ ਵਿੱਚ, ਔਰ ਜਦੋਂ ਮੈਂ ਜਿੱਤ ਪ੍ਰਾਪਤ ਕੀਤੀ, ਜਦੋਂ ਲਗਾਤਾਰ ਪੰਜ ਸਾਲ ਮੇਰੇ ਮੈਡਲ ਪੈਣੇ ਸ਼ੁਰੂ ਹੋਏ, ਔਰ ਅੱਜ ਮੈਂ ਵਰਲਡ ਚੈਂਪੀਅਨ ਬਣ ਕੇ ਸਰ ਤੁਹਾਡੇ ਸਾਹਮਣੇ, ਸਿਰਫ ਮੈਂ ਆਪਣੇ ਫਾਦਰ ਦੀ ਤਪੱਸਿਆ ਕਰਕੇ ਔਰ ਆਪਣੇ ਕੋਚ ਸਾਹਿਬ ਕਰਕੇ, ਆਪਣੇ ਮਦਰ ਕਰਕੇ। ਸਰ, ਆਉਣ ਵਾਲੇ ਦਿਨਾਂ ਦੇ ਵਿੱਚ ਸਰ ਜੋ ਵੀ ਮੈਨੂੰ ਪ੍ਰਮਾਤਮਾ ਜਿਸ ਮੁਕਾਮ ਤੇ ਪਹੁੰਚਾਏਗਾ, ਸਰ ਮੈਂ ਉਸ ਮੁਕਾਮ ਦੇ ਲਈ ਸਰ ਤਿਆਰ ਹਾਂ। ਫਿਲਹਾਲ ਸਰ, ਜੋ ਤੁਹਾਨੂੰ ਤੁਹਾਡੇ ਨਾਲ ਪਹਿਲਾਂ ਵੀ ਸਲਾਹ ਕੀਤੀ ਹੈ ਕਿ ਮੇਰੀ ਤਿਆਰੀ ਜਿਹੜੀ ਕਾਮਨਵੈਲਥ ਗੇਮਾਂ ਲਈ ਚੱਲ ਰਹੀ ਹੈ, ਉਸੇ ਤਰ੍ਹਾਂ ਸਰ ਮੈਂ ਅੱਗੇ ਆਪਣੀ ਮਿਹਨਤ ਤੇ ਡਟ ਕੇ ਸਰ ਖੜਾ ਹਾਂ ਤੇ ਉਸੇ ਤਰ੍ਹਾਂ ਸਰ ਮੈਂ ਮਿਹਨਤ ਕਰਾਂਗਾ ਜੀ ਅੱਗੇ। ਜ਼ਰੂਰ ਸਰ ਕਹਿਣਾ ਚਾਹਾਂਗਾ ਜੀ, ਮੈਂ ਵੀ ਸਰ ਦਿੱਲੀ ਪ੍ਰੈਕਟਿਸ ਕੀਤੀ ਹੈ ਜੀ ਪੰਜ ਸਾਲ। ਇਹ ਫੈਸਿਲਿਟੀ ਮੇਰੇ ਜ਼ਿਲ੍ਹੇ ਵਿੱਚ ਸਰ ਨਹੀਂ ਹੈਗੀ। ਕਿਤੇ ਨਾ ਕਿਤੇ ਸਰ ਰਾਜਨੀਤਿਕ ਤੌਰ ਤੇ ਜਿਹੜੇ ਸਾਡੇ ਰਾਜਨੇਤਾ ਨੇ ਸਰ, ਉਹਨਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਜੀ ਕਿ ਜਿਹਨੂੰ ਗੁਰਦਾਸਪੁਰ ਨੂੰ ਇੱਕ ਬੜਾ ਪਿਛੜਿਆ ਹੋਇਆ ਸਰ ਏਰੀਆ ਮੰਨਿਆ ਜਾਂਦਾ ਸੀ, ਕਿਸੇ ਵੀ ਤਰ੍ਹਾਂ ਦੀ ਫੈਸਿਲਿਟੀ ਨਹੀਂ ਹੈਗੀ। ਕਿਉਂ ਸਰ ਇੱਥੇ ਹਰ ਖਿਡਾਰੀ ਨੂੰ ਬਾਹਰ ਨਿਕਲ ਕੇ ਬਣਨਾ ਪੈਂਦਾ, ਆਪਣੇ ਜ਼ਿਲ੍ਹੇ 'ਚ ਕਿਉਂ ਵੀ ਸਰ ਮਤਲਬ ਸਹੂਲਤ ਨਹੀਂ ਮਿਲਦੀ? ਇਹ ਸਰ ਜਿਹੜੇ ਸਾਡੇ ਪੋਲੀਟੀਸ਼ੀਅਨ ਆ, ਉਹਨਾਂ ਨੂੰ ਸਰ ਜ਼ਰੂਰ ਇੱਕ ਵਾਰ ਇਸ ਬਾਰੇ ਸੋਚਣਾ ਚਾਹੀਦਾ।
My name is Ravi Sharma from class third. सारे बच्चे राहुल भैया की तरह हार्ड वर्क करें और देश का नाम रोशन करें। Thank you.